ਉਹ ਸਾਡੇ ਕੋਲ ਘੱਟ ਰਹਿੰਦਾ ਉੱਧਰ ਰਹਿੰਦਾ।
ਅੱਛਾ।
ਇੱਕੋ ਜਿਹਾ ਮੇਰੇ ਵਰਗਾ।
ਤੇ ਉਹ ਹੁਣ ਹੈਗਾ ਕੋਈ ਕਿ ਬਸ ਇਕੱਲਾ ਹੀ ਰਹਿ ਗਿਆ ਤੂੰ?
ਨਹੀਂ ਹੈਗਾ ਉਹ।
ਅੱਛਾ। ਤੇ ਭੈਣ ਹੈਗੀ ਤੁਹਾਡਾ ਕੋਈ?
ਹੈ। ਨਾ ਭਾਈ।
ਅੱਛਾ।
ਮਰ ਗਈਆਂ ਦੋ ਸੀਗੀਆਂ ਭੈਣਾਂ
ਨਾ ਦੋ ਹੀ ਸੀ।
ਅੱਛਾ ਅੱਛਾ। ਠੀਕ ਹੈ।
ਇੱਕ ਤਾਂ ਫੌਜੀ ਸੀ ਇੱਕ ਗੁਰੂ ਸਾਹਿਬ।
ਚਾਰ ਭਰਾ ਸੀ।
ਕਿੱਥੇ?
ਗੁਰੂ ਸਾਹਿਬ।
ਗੁਰੂ ਸਰ ਇੱਕ ਤਾਂ ਸਾਡੇ ਕੋਲੇ ਆ ਉੱਥੇ।
ਉਹ ਨਹੀਂ
ਅੱਛਾ।
ਉਹ ਬਾਈਬਲ ਵਾਲਾ
ਅੱਛਾ ਉਹ ਜੈਤੋ ਵਾਲਾ।
ਅੱਜ ਜੈਤੋ ਨਹੀਂ ਆ।
ਬੰਗਲਾੜੀ ਵਾਲਾ ਨੇਮੀ ਵਾਲਾ ਨਹੀਂ ਉੱਥੇ।
ਅੱਛਾ ਅੱਛਾ। ਹਾਂ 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 ਹਾਂ। ਠੀਕ।
ਉਹ ਉੱਧਰ ਜਾਵੜੇ ਸੀ ਬੀਕਾਨੇਰ।
ਇਹ ਵੀ ਸ਼ੌਂਕੀ ਬਹੁਤ ਆ, ਸਾਡਾ ਪ੍ਰਾਹੁਣਾ ਵੀ ਸ- ਆਪਣਾ ਇਹਦਾ ਰੇਡੂਆਂ ਦਾ।
ਐ
ਹਾਂ ਇਹਨੂੰ ਮੈਂ ਆਖਦਾ ਸੀ ਮੈਂ ਕਿਹਾ ਜੇ ਰੇੜੂ ਬਣਾਉ ਬਣਾਉਣਾ ਤਾਂ ਉਹਦਾ ਬਣਾਇਆ ਕਰ ਮਾੜੂ ਦਾ ਯਾਰ।
ਹੂੰ। ਨਹੀਂ ਰੇੜਗਾ
ਸਹੀ ਹੈ ਰੇਡੀਓ ਤਾਂ ਇਹ।
ਹਾਂ।
ਸਹੀ ਹੈ ਰੇਡੀਓ ਤੇ ਚੱਲੀ ਜਾਂਦਾ।
ਰੇੜਕਾ ਬਾਹਰੋਂ ਆਇਆ ਇੱਕ ਪਿਆ ਉਹ।
ਤੂੰ ਵੀ ਬਾਬਾ ਸੁਣਦਾ ਰੇੜਗਾ
ਹਾਂ।
ਇਹ ਤਾਂ ਸ਼ੌਂਕੀ ਇਹ ਤੁਹਾਡੇ ਇੱਥੇ ਲਾਉਂਦਾ ਰਿਹਾ ਸਪੀਕਰ ਸਪੂਕਰ ਜੇ।
ਇਹ
ਇਹ ਉਹ ਤਾਂ ਖੇਤੀ ਕਰਦਾ ਇਹ ਪੈਲੀ ਹੈਗੀ ਵਾਹਵਾ ਇਹਨਾਂ ਕੋਲੇ।
ਹੂੰ।
ਮੁੰਡਿਆਂ ਦੀ ਦੁਕਾਨ ਆ ਉਹ ਸਾਡੇ ਭਾਣਜਿਆਂ ਦੀ ਇੱਥੇ ਉਹਦੀ ਮੋਟਰਾਂ ਦੀ।
ਹੂੰ।
ਇਹ ਸਮਾਧੋ ਆ ਮੁੰਡਾ।
ਇਹ ਸਮਾਧੋਂ ਆ।
ਜਾਣਦਾ ਹੀ ਹੋਗਾ ਸੀ ਵੀ।
ਉਹ ਕਿ ਇੱਕ ਤੁਹਾਡੇ ਕਿਹੜਾ ਨਹੀਂ ਸੀ ਲਾਉਂਦਾ।
ਕਿਹੜਾ?
ਕਿਹੜਾ ਮਿਸਤਰੀ ਨਹੀਂ ਉਹ।
ਆਹੋ ਚਾਰ ਰੱਬ ਗਿਆ ਕਹਿੰਦਾ ਸਪੀਕਰ
ਉਹ ਸੀਗਾ।
ਹਾਂ।
ਲਾਉਂਦਾ ਰਿਹਾ ਵਾ।
ਸੀਗਾ ਉਹ ਤਾਂ ਹੈ ਨਹੀਂ ਹੁਣ ਤਾਂ ਮਰ ਗਿਆ।
ਸੁਨਿਆਰਾ?
ਮਰ ਗਿਆ।
ਨਹੀਂ ਲੁਹਾਰਾਂ ਦੇ ਲੁਹਾਰਾਂ ਚੋਂ ਸੀਗਾ ਉਹ।
ਸੁਨਿਆਰਾ ਸੀ ਇੱਕ ਸਪੀਕਰ ਲਾਉਂਦਾ ਉੱਥੇ।
ਸੁਨਿਆਰਾ ਹੋਊਗਾ ਫਿਰ।
ਵੱਡਾ ਵਾਲਾ ਪਿੰਡ ਸਮਾਨ।
ਹੂੰ।
ਇਹ ਅਰੇ ਹਾਂ ਉਹਲੇ ਪਾਸੇ ਆ।
ਇਹ ਬਾਬਾ ਲਾਉਂਦਾ ਸਪੀਕਰ ਤੇ?
ਹਾਂ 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 ਹਾਂ।
ਕਿਉਂ ਬਾਈ?
ਲਾਉਂਦਾ ਏ ਤੂੰ? ਐ ਲੈ।
ਤੂੰ ਵੀ ਲਾਉਂਦਾ ਰਿਹਾ ਸਪੀਕਰ?
ਨਾ ਬਈ ਦੂਜਾ ਲਾਉਂਦਾ।
ਦੂਜਾ ਲਾਉਂਦਾ ਸੀ।
ਮੈਂ ਨਹੀਂ
ਫੇਰ ਤਾਂ ਦੂਜੇ ਚਮਕੀਲੇ ਦੇ ਚੱਲਦੇ ਪਹਿਲਾਂ ਤਾਂ ਧਰਨ ਤੇ।
ਮੁੱਕ ਮੁੱਕਰ ਗਿਆ।
ਹਾਂ।
ਕੀ ਕੀ ਤੋਂ?
ਰੇੜੂਗਾ ਕੋ ਉੱਥੋਂ ਪਤਾ ਨਹੀਂ ਕੀ ਤੋਂ ਬਣਾ ਕੇ ਲਿਆ ਸੀ। ਮੈਂ ਉਹਦੇ ਚ ਵੇਖਿਆ ਸੀ ਦੂਜੇ ਚ ਵੀਡੀਓ ਚ।
ਖੌਦਾ ਵਾਲਾ।
ਆਹੋ।
ਔਰ ਇਹ
ਆਹ ਉੱਥੋਂ ਕੋ ਸਮਾਧੋਂ ਬਣਾ ਕੇ ਲਿਆਇਆ ਉਹ।
ਆ ਆ ਹੋ ਪਿਆ ਸੀ।
ਆਹੋ ਜਿਹੜੇ ਖਰਾਬ ਹੋ ਗਿਆ ਸੀ ਇਹ ਉਹਦੇ ਸਮਾਧ ਭੇਜਿਆ ਮੈਂ।
ਅੱਛਾ ਅੱਛਾ।
ਹਾਂ।
ਇੱਕ ਤਾਂ ਉਹ ਸਰਪੰਚਾਂ ਦਾ ਮੁੰਡਾ ਕਰਦਾ ਸੂਟ।
ਸਮਾਧ ਤੋਂ ਲੋਡ ਕਰਾ ਕੇ ਲਿਆਂਦਾ।
ਹੈਗਾ?
ਆਹੋ ਮੋਰੇ ਸਾਡੇ ਉੱਥੇ।
ਹੋਊਗਾ ਆਹੋ ਫਿਰ ਉਹੀ ਹੋਊ।
ਹੁਣ ਤਾਂ ਨਵ
ਤੇ ਗੋਰਾ ਗੋਰਾ ਉਹਦਾ ਨਾਂ ਗੋਰਾ।
ਹੁਣ ਤਾਂ ਨਵਾਂ ਆ ਗਿਆ ਤੇਰੇ ਕੋਲੇ ਹੁਣ ਤਾਂ ਲੋੜ ਹੀ ਨਹੀਂ।
ਬਾਉ ਤੋਂ ਹੀ ਲਿਆ।
ਆਹੋ ਪਿਆ ਉਹ ਬਾਹਰਲਾ ਹੈ।
ਆ ਮੈਨੂੰ ਪਤਾ ਉਹ ਵੇਖੀ ਆ ਵੀਡੀਓ ਤੇਰੀ ਮੈਂ।
ਇੱਕ ਕਾਲਾ ਕਾਲਾ ਰੱਖੀ ਬੈਠਾ।
ਹੈਗਾ
ਉਹ ਗਿਆ
ਹਾਂ।
ਸੀਰਾ ਉਹ ਗਾਉਂਦਾ ਮੁੰਡਾ।
ਕਿਹੜਾ ਗੀਤ ਆਇਆ ਉਹਦਾ?
ਆ ਇਹਨੂੰ ਪਤਾ ਹੈ।
ਬੇਰੀਆਂ ਦੇ ਬੇਰ ਮੁੱਕ ਗਏ।
ਅੱਛਾ।
ਇੱਕ ਮੰਦ ਸਵਾ ਕੋਈ ਉਹਦੇ ਗਾਉਂਦਾ।
ਪੁੱਠੇ ਸਿੱਧੇ ਵਾਲ।
ਹੂੰ।
ਸਾਡੇ ਵੀ ਪਿੰਡ ਦੇ ਦੋ ਗਾਉਂਦੇ ਆ ਇੱਕ ਹਰਦੀਪ ਗਿੱਲ ਸੀ ਇੱਕ ਗਗਨ ਕੋਕਰੀ ਆ।
ਹੂੰ।
ਨਵੇਂ ਬਾਅਦ ਨਿੰਦਰ ਵੀ ਬਾਅਦ ਬਾਹਰੇ ਲੱਗਦੇ
ਹੂੰ। ਨਵਿੰਦਰ ਬੀਬਾ ਬਹੁਤ ਲਾਉਂਦੀ ਆ।
ਆ।
ਉਹ ਜੋਗੀ ਉੱਠ ਗਿਆ ਕਿ ਹੈਗਾ ਹੁਣ?
ਕਿਹੜਾ?
ਉਹ ਜਿਹੜਾ ਤੇਰੇ ਕੋਲੇ ਆਉਂਦਾ ਹੁੰਦਾ ਸੀ।
ਇਹ ਨਹੀਂ ਪਤਾ।
ਉਹ ਤਾਂ ਪਤਾ ਨਹੀਂ ਕਿੱਧਰ ਨੂੰ
ਇਹ ਨਹੀਂ ਪਤਾ ਉਹ ਕਿਤੇ ਯਾਦ ਕੀਤਾ ਉਹਦੀਆਂ ਅਜੇ।
ਹਾਂ ਆ ਜਾਓ
ਉਹ ਸੱਪ ਹੀ ਗਵਾਚ ਗਿਆ ਉਹਦੇ ਕੋਲੋਂ।
ਹੈਗਾ
ਹੂੰ।
ਉਹ ਆਊਗਾ, ਉਹ ਕਹਿੰਦਾ ਸੀ, ਮੈਂ ਕਹਿੰਦਾ ਨਾ।
ਆ ਸਾਡਾ ਬੰਦਾ ਮੰਗਾਉਂਦਾ।
ਹਾਂ।
ਉਹ ਨਾਨਕੀ ਗਿਆ ਵਾ, ਉਹ ਕਹਿੰਦਾ ਮੈਂ ਆਊਂਗਾ।
ਘਰ ਪਿਆ ਇਹ ਤਾਂ ਬੜਾ ਯਾਰ ਠੇਕੇ ਦਾ ਮਾੜਾ
ਨਾਨਕੀ ਨੀ ਗਿਆ ਉਹ ਯਾਰ ਬਾਈ ਜੋਗੀ
ਇਹ ਅਸੀਂ ਲੈਣਾ ਕੀ ਆ ਤਾਂ ਬੁੱਚਰ ਤੋਂ।
ਹੈਂ?
ਜੋਗੀ ਤੋਂ
ਹਾਂ ਗੱਲ
ਹੈਂ?
ਕਰਾਉਣਾ ਕੀ ਆ ਗੱਗੂ ਸਾਦਾ।
ਨਹੀਂ ਹੋਣਾ।
ਉਹ ਜੰਗਲਾਂ 'ਚ ਗਿਆ।
ਰੇੜਕਾ ਲੈ ਗਿਆ ਚੱਕ ਕੇ ਮੈਂ ਕਿਹਾ।
ਨਹੀਂ ਮਾੜਾ ਕੰਮ ਆ ਉਹਦੇ ਵਾਸਤੇ।
ਆਹੋ ਉਦੋਂ ਕੀ ਕਰਾਉਣਾ?
ਜਿ ਜਿੱਥੇ ਬੰਦਾ ਰੋਟੀ ਪਾਣੀ ਖਾਂਦਾ ਹੋਵੇ ਨਾ ਉੱਥੇ ਨਹੀਂ ਚਾਹੀਦਾ।
ਹਾਂ। ਹਾਂ ਉਹ ਪੰਗੇ ਲੈਂਦਾ ਸੀ।
ਅੱਛਾ।
ਝਾੜੂ ਵਾਲੇ ਦੇ ਰੱਖੇ ਆ।
ਠੀਕ ਆ।
ਝਾੜੂ ਵਾਲਾ ਵੀ ਹਾਰ ਗਿਆ ਹੁਣ ਆਮ ਖਾਸ ਪਾਰਟੀ ਜਿੱਤ ਗਈ।
ਠੀਕ ਆ। ਆਮ ਖਾਸ ਹੈ।
ਹਾਂ ਉਹ ਜਿੱਤੀ ਹੈ।
ਠੀਕ।
ਆਮ ਖਾਸ ਆਮ ਆਦਮੀ ਹੈ।
ਮੈਂ ਭਗਤੇ ਗਿਆ ਭਗਤੇ।
ਆਮ ਖਾਸ।
ਤਾਂ ਹੀ ਤਾਂ ਮੈਂ ਹੱਸਦਾ।
ਆ ਸੁਖਾਨੰਦ ਵਾਲਾ ਅਮ, ਜਿਹੜਾ ਸੀਗਾ ਆਪਣਾ ਉਹ ਅੰਮ੍ਰਿਤਪਾਲ ਉਹ 12 ਲੱਖ ਰੁਪਈਆ ਦੇ ਕੇ ਆਇਆ ਪਰਸੋਂ
ਹਾਂ ਹਾਂ।
ਕਿਹਨੂੰ?
ਉਸ ਸਾਡੇ ਪਿੰਡ।
ਆ ਆ ਆ, ਛੋਟੇ ਪਿੰਡ ਦੇ ਗਿਆ ਠੀਕ ਆ।
ਹਾਂ ਜਗਰਾਤੇ ਤੇ।
ਜਾ।
ਅੰਮ੍ਰਿਤਪਾਲ?
ਹਾਂ ਅੰਮ੍ਰਿਤਪਾਲ ਹਾਂ।
ਆ ਐਮਐਲਏ ਜਿਹੜਾ?
ਆ ਸੁਖਾਨੰਦ ਦਾ ਉਹ।
ਠੀਕ ਆ। ਸਾਡੇ
ਤੂੰ ਖਾਣਾ ਜਾਏ ਮੈंने
ਹਾਂ।
ਇੱਥੇ
ਸਾਡੇ ਏਰੀਏ 'ਚ ਮਾਰ ਲਿਆ ਕਰੋ ਗੇੜਾ ਉੱਧਰ ਜੇ ਕਿਤੇ ਆਏ ਹੋਏ ਨਾਲ ਹੀ ਉੱਥੇ ਆਪਣੀ ਜੱ-
ਕੋਈ ਨਾ।
ਅੱਛਾ ਭਾਈ।
ਘੁਮਾ ਦਿੰਨਾ।
ਰੋਟੀ ਖਾਧੀ ਰਮਨ ਨੇ
ਹੈਂ ਉਹਨੂੰ ਸੱਚ ਉਹਨੂੰ ਕਹਿ ਉਹਨੂੰ ਕਹਿ ਰੋਟੀ ਖਾ ਵਾ ਉਹ ਰੋਟੀ ਉਹਨੂੰ ਕਹਿ ਰਾਮੇ ਨੂੰ ਕਹਿ ਦੇ ਬਾਬਾ ਚੱਕ ਉਹ ਕਰਦਾ ਸਿੱਧਾ ਕਰਦਾ ਮੰਜੇ ਨੂੰ।
ਬੜਾ ਪੂਜਾ ਲਿਆ ਬਾਤ
ਚੱਕ ਹੁਣ ਸਹੀ ਹੈ ਘਰ ਨਹੀਂ ਨੂੰ।
ਜਾਂ ਇੱਕ ਡੋਲੀ ਪਾਣੀ ਦੀ ਤੇ ਦੋ ਫੁਲਕੇ ਲਿਆ ਹਾਂ ਹਾਂ
ਇਹ ਦੂਜਾ ਉਹ ਉਹ ਰਾਮੇ ਨੂੰ ਕਹਿ ਦੇ ਰੋਟੀ ਖਾ ਲਾ ਉਹਨੂੰ ਕਹਿ।
ਪਰ ਮੈਂ ਉਹ ਮੈਂ ਉਹ ਸੁਣਦਾ ਨਹੀਂ ਰੋਟੀ ਖਾ ਲਾ।
ਆਨਾ
ਹਾਂ ਆਉਂਦਾ ਹਾਂ ਆ ਗਿਆ ਹੈ ਇਹ ਸਭ ਹਾਂ ਓਏ ਹਾਂ ਉਹ ਗੱਗੇ ਉਹ ਗੱਗੇ ਦੋ ਮੈਂ ਲਿਆ
ਦੂਜਾ ਉਹ ਕੀ ਕਹਿੰਦੇ ਹੁੰਦੇ ਆ? ਇਹ ਪੈਂਦ ਪੈਂਦ ਹਾਂ ਹੂੰ ਹੂੰ। ਚੰਗਾ ਲਿਆ ਦਿੰਦਾ ਉਹ ਤਾਂ। ਇਹ ਪੈ- ਮੈਨੂੰ ਇੱਕ ਗੱਲ ਦੱਸ ਦੇ ਵੀ ਪੈਂਦ ਘਰ ਨੂੰ ਕਾਹਤੋਂ ਨਹੀਂ ਕਰਦੇ ਹੁੰਦੇ ਮਾੜੀ ਕਾਹਤੋਂ ਹੁੰਦੀ ਹੈ ਇਹ?
ਕਹਿੰਦੇ ਅੱਜ ਬਾਬੇ ਦੀ ਜਗ੍ਹਾ।
ਠੀਕ ਆ ਘਰੇ ਹਾਂ। ਠੀਕ ਆ।
ਅਕਲ ਬਿੰਦਾ ਮਹਾਰਾਜ ਵੀ ਇੱਧਰ ਰੱਖ ਪਏ
ਆਹੋ ਨਹੀਂ ਤਾਂ ਮ- ਪ- ਮਾਤੀ ਪੁੱਠੀ ਮਾਰਦੇ ਜੇ ਆਹੀਂ ਕਰਾਂਗੇ ਆਪਾਂ ਗਲਤ।
ਹਾਂ ਇਹ ਲੱਤਾਂ ਕਰਨੀਆਂ ਮਾੜੀਆਂ।
ਹਾਂ ਹਾਂ ਬਾਪੂ ਬੋਲ ਕੀ ਕੀ ਆ?
ਹਾਂ ਇਹਦੇ ਲਾ ਦੇ ਦਿੱਤਾ ਟੇਕਾ ਲਾ ਦੇ।
ਹੈ? ਕਾਹਦੇ?
ਇਹਦੇ
ਉਹ ਬੈਲਟ ਨਾ।
ਪੱਕਾ ਤੁਗਾ ਹੈ।
ਬੈਲਟ ਕਰ।
ਬੈਲਟ ਕਰਦੇ ਆ
ਹਾਂ ਉੱਥੇ ਖਾਧੀ ਫਿਰ ਗਾਮ ਸਾਜ
ਓਏ ਯਾਰ ਤੈਨੂੰ ਕਿਹਨੇ ਕਹਿਤਾ ਤਾਂ ਰਬੜ ਦਾ ਇਹਦੇ ਬੈਲਟ ਕਿਵੇਂ ਖੜ ਜੂ?
ਤੂੰ ਹੀ ਆਣਾ ਆਪ ਹੀ।
ਇਹਦੇ ਤਾਂ ਦੂਜਾ ਟਾਂਕਾ ਹੁੰਦਾ ਬਿਜਲੀ ਵਾਲਾ।
ਇਹ ਆਪ ਹੀ ਹੈ ਜਾ ਲਿਆ ਦੇ ਕੱਕੇ ਪਰ ਤੈਨੂੰ ਮੈਂ ਚਾ ਲਿਆ ਜੀ ਹਾਂ
ਤਿੰਨ ਮਿਰਚ ਤੇ ਦੋ ਬਹੁਤ ਆ ਮਿਰਚਾਂ। ਇੰਨੀਆਂ ਮਿਰਚਾਂ ਮੁੜ ਕੇ ਬਾਬਾ ਸੀਰ ਬਣਾ ਦੇਣਗੀਆਂ। ਦਹੀਂ ਦੂਹੀਂ ਵੱਧ ਖਾਇਆ ਕਰ ਮਿਰਚਾਂ ਘੱਟ।
ਨਾ ਲਿਆ ਕੇ ਚਦਾਈ
ਆ ਲੈ
ਕੀ ਹੋ ਗਿਆ ਹੁਣ ਇਹਨੂੰ? ਲੈ ਲੈ।
ਪਹਿਲਾਂ ਪਹਿਲਾਂ ਤੂੰ ਖਾ ਫੇਰ ਮੈਂ ਖਾਊਂਗਾ ਲੈ।
ਫੜ ਗਿਆ ਭਾਈ ਦਾ ਲੱਕੜ।
ਨਾ ਮਿਰਚ ਮਿਰਚ ਲਿਆ ਦੇ ਇਹਨੂੰ ਹੁਣ। ਦਹੀਂ ਹੈਗੀ ਆ ਲੱਸੀ ਮਿਰਚ ਲਿਆ ਦੇ।
ਆ ਫੇਰ ਚਲਾਵਾਂਗੇ। ਮਿਰਚ ਲਿਆ ਦਿੰਦੇ।
ਮੁੰਨ ਪਾਇਆ।
ਉਹ ਨਾ ਲਈ।
ਹੁਣ ਨਹੀਂ ਪਾੜ ਕੇ ਜਿਹੜੇ ਆ ਛੱਦਾ ਕਾਹਦਾ ਸੀ?
ਨਹੀਂ ਉਹ ਕੀ ਪਤਾ। ਇਹ ਜੋ ਰੋਟੀ ਖਾਂਦੇ ਆ ਉਦੋਂ ਬਾਬੇ ਦਾ ਨਾਂ ਕਾਹਤੋਂ ਲੈਂਦੇ ਆ ਉਹ?
ਹੈਂ? ਉਹ ਬਾਬਾ ਹੀ ਆ ਫਿਰ ਉਹ ਉਹ ਹਰੀ ਦਾ ਨਾਮ
ਠੀਕ ਆ। ਠੀਕ ਆ। ਹਾਂ।
ਤੇ
ਬੋਲ ਬੋਲ।
ਅੱਛਾ ਅੱਛਾ।
ਆ ਕੱਗੇ ਹੋਰ ਨਹੀਂ ਲਿਆ ਦੀ ਤੇ ਦੋ ਮੱਚਾ ਲਿਆ ਦੇ।
ਹਾਂ ਹਾਂ। ਮਿਰਚਾਂ ਲੈ ਕੇ ਲਈ ਦੋ ਰਾਮੇ।
ਚੱਕ ਲਿਆ ਤੂੰ ਤਾਂ ਨਾ ਤੇ ਚੱਪ ਲਾਂਗੋ ਤੇ ਪੰਗਾ ਹੀ ਆ ਖਲਾ।
ਐ ਲੈ, ਉਹਨੇ ਉਹਨੇ ਰਾਮੇ ਨੇ ਆਪ ਤਾਂ ਰੋਟੀ ਖਾਧੀ ਨਹੀਂ ਪਹਿਲਾਂ ਤੈਨੂੰ ਉਹਨੇ ਪਹਿਲਾਂ ਕਦੋਂ ਫੜਾਈ ਆ?
ਉਹ ਪਾਈ ਪਈ ਸੀ ਯਾਰ ਉਹ ਚੰਗਾ ਆ ਵੱਡੇ ਨੂੰ ਰੋਟੀ ਪਹਿਲਾਂ।
ਅੱਛਾ। ਠੀਕ।
ਪਹਿਲਾਂ ਤਾਂ ਗੱਗੇ ਤੈਨੂੰ ਗੱਲ ਦੱਸਾਂ ਬਾਹਰੋਂ ਬੰਦੇ ਲਿਆਉਣਾ ਲੈ ਭਾਈ ਰੋਟੀ ਹੱਥ ਧੋਓ ਪਹਿਲਾਂ।
ਹੂੰ ਹੂੰ। ਜੋ ਆਹੋ ਹੱਥ ਪਹਿਲਾਂ ਹੱਥ ਧਵਾ ਕੇ ਫੇਰ ਰੋਟੀ ਫੜਾਉਣੀ ਵੱਡੇ ਬੰਦੇ ਨੂੰ। ਜੇ ਜਿਹਾ ਵੱਡੇ ਬੰਦੇ ਨੂੰ ਰੋਟੀ ਫੜਾਤੀ ਉਹ ਜਿਹਾ ਸਮਝ ਲਾ ਭੋਗ ਲੱਗ ਗਿਆ। ਗੱਲ ਸਹੀ ਹੈ ਨਾ?
ਕੋਈ ਹੈ।
ਹਾਂ। ਕਈ ਬੰਦੇ ਆਪ ਝੁਲਸਣ ਲੱਗ ਜਾਂਦੇ ਆ ਪਹਿਲਾਂ ਮੇਰੇ ਵਰਗੇ।
ਹੱਥ ਨਾਲ।
ਮੇਰੇ ਵਰਗੇ ਪਹਿਲਾਂ ਆਪ ਝੁਲਸਣ ਲੱਗ ਜਾਣਗੇ ਵੱਡਾ ਬੰਦਾ ਭੁੱਖਾ ਬੈਠਾ ਹੁੰਦਾ ਬਾਜਾਂ ਮਾਰੀ। ਹੁਣ ਦਹੀਂ ਚ ਪਾਉਣ ਲੱਗ ਗਏ। ਹੁਣ ਦਹੀਂ ਚ ਪਾਉਣ ਲੱਗ ਗਏ ਬੂੰਦੀ ਤੇ ਪਕੌੜੀਆਂ। ਅੱਗੇ ਲੱਸੀ ਚ ਪਾਉਂਦੇ ਸੀ?
ਉਹ ਦੋ ਨਹੀਂ ਜ਼ਿਆਦੀ ਪਾਣੀ ਦੀ।
ਤੇਰੀ ਡੋਲ ਨਹੀਂ ਉਹ ਪਈ ਲਿਆ ਕੇ ਦਿੰਦਾ ਮੈਂ।
ਨਹੀਂ ਭਰ ਕੇ ਸੱਜੇ
ਮੈਂ ਤੈਨੂੰ ਮਿਰਚਾਂ ਕਿਹਾ ਮੈਂ ਮਿਰਚਾਂ। ਮੈਂ ਲੈ ਕੇ ਆਉਣਾ। ਪਾਣੀ ਡੋਲ ਦੇ ਡੋਲ ਨਹੀਂ ਆਇਆ ਇਹ ਤਾਂ। ਸਮਾਂ ਇਹ ਤੱਤਾ ਹੋ ਗਿਆ ਉਹ ਤਾਜ਼ਾ ਭਰ ਕੇ ਲਿਆ ਕੇ ਦੇਣਾ।
ਹੋਰ
ਇਹਦੇ ਬੂਝਿਆਂ ਨੂੰ ਪਾ ਦੇ। ਆਹ ਲੈ ਡੋਲ ਨਹੀਂ ਭਰ ਕੇ ਲਿਆਂਦੀ ਪਾਣੀ ਦੀ ਤੇਰੇ ਵਾਸਤੇ ਮੈਂ। ਆ ਲੈ ਤੇ ਮਿਰਚ ਪਹੁੰਚ ਗਈ।
ਹੂੰ। ਆਲਾ ਹਾਂ?
ਮੈਂ ਆਹ ਛੱਡਦਾ ਇੱਕ ਰੇੜੀ ਰਹਿ ਗਈ। ਗੋਹੇ ਦੀ ਰੇੜੀ ਛੱਡਦਾ।
ਹਾਲੇ ਰਹਿੰਦੀ ਹੈ।
ਇੱਕ ਰਹਿੰਦੀ ਆ ਉਹ।
ਤਾਂ ਬੱਚੀ ਤੇ ਪੈਨੇ ਖੜੀ।
ਨਹੀਂ ਨਹੀਂ ਸ਼ਾਮੇ ਆ।
ਤੇ ਸੁਣ ਆਇਆ ਗਜਰੀ ਜੀ ਕਾ।
ਦੋ ਸੂਣ ਵਾਲੀਆਂ ਗਾਂ ਤੇ ਇੱਕ ਬੱਛੀ ਆ।
ਕਿਆ ਕਰ
ਬੱਛੀ ਦਾ ਰਹਿ ਗਿਆ ਡੇਢ ਮਹੀਨਾ ਸੂਣ ਚ ਡੱਬੀ ਦਾ। ਡੱਬੀ ਆ ਜਿਹੜੀ ਬੱਛੀ।
ਉਹਦਾ
ਹੂੰ ਡੇਢ ਮਹੀਨਾ। ਵੇ- ਵੇਚ ਦਿਆਂਗੇ ਉਹ।
ਹਾਂ ਪੈਸੇ ਬਾਤ ਲੈ ਹੋਰ ਲੈ ਲੈ।
ਆ ਮੱਝ ਲਿਆਵਾਂਗੇ ਤੇ ਉਹ ਇੱਕ ਦੂਜੀ ਆ ਉਹ ਗਾਂ ਰਹਿ ਗਈ।
ਹਾਂ?
ਗਾਂ ਦੇ 2 ਮਹੀਨੇ ਰਹਿ ਗਏ।
ਚਲਾ ਇਹਦਾ ਕਿੰਨੇ ਰਹਿ ਗਏ?
ਹੂੰ। ਲਾਲ ਦੇ? ਲਾਲ ਦਾ ਤਾਂ ਹੇਹਾ ਨਿਘਾਤਾ ਦੋ ਵਾਰੀ। ਜਿਹੜੀ ਬੈੜ ਆ ਲਾਲ ਗਦਰੀ ਜੀ ਉਹਦਾ ਇਹ ਆ ਦੋ ਵਾਰੀ ਵਿਚਾਰੀ ਨੇ ਹੇਹਾ ਕੱਢਿਆ ਤੇ ਟੀਕਾ ਨਹੀਂ ਮੈਂ ਕਿਹਾ ਟੀਕਾ ਭਰਾ ਦੇ ਭਾਪੇ ਨੂੰ।
ਹਾਂ।
ਕਹਿੰਦਾ ਹਜੇ ਨਹੀਂ ਭਰਾਉਣਾ ਇਹ ਦੁੱਧ ਵੱਧ ਦੇਊ ਕਹਿੰਦਾ ਜਿੰਨਾ ਲੇਟ ਕਰਾਂਗੇ ਆਪਾਂ।
ਹੂੰ ਹਾਂ ਠੀਕ ਆ। ਜਾ ਸਿੱਧਾ ਰੋਟੀ ਖਾ ਲਾ ਜਾ।
ਮੈਂ ਇੱਧਰ ਗੋਹਾ ਕੱਢ ਕੇ ਰੱਖ ਦਿਆ ਕਰੂੰ ਪਾਸੇ।
ਚੰਗਾ।
ਕਿੱਥੇ ਕ- ਕੱਢਿਆ ਕਰਾਂ ਗੋਹਾ?
ਹੈ।
ਚੱਲ ਠੀਕ ਹੈ ਹੁਣ ਜਦ ਇੱਥੋਂ ਪੱਥੀਆਂ ਨਹੀਂ ਆਣੀਆਂ ਮਾੜੂ ਰਹਿਣ ਦੇ।
ਹਾਂ?
ਪੱਥੀਆਂ ਨਹੀਂ ਆ ਤੇ ਇੱਥੋਂ ਲੋਟ ਨਹੀਂ ਆਉਣਾ। ਵੀ ਪਾਥੀਆਂ ਪੱਥ ਦਿਆ ਕਰੇ ਬੁੜੀਆਂ ਪੱਥ ਅੱਧ ਤੇ ਪੱਥਦੀਆਂ ਉਹ ਅੱਧ ਤੇ ਪੈਸੇ ਨਹੀਂ ਲੈਂਦੀਆਂ।
ਹੂੰ। ਚੱਲ ਅੱਧ ਤੇ ਹੀ ਪਾ।
ਵੀ ਉਹ ਕਹਿੰਦੀ ਜਿੰਨੇ ਘੀਰੇ ਹੋਏ ਤਿੰਨ ਹੋਏ ਚਾਰ ਹੋਏ ਵੀ ਉਹ ਅੱਧਾ ਅੱਧ ਮੈਂ ਲਊਂਗੀ।
ਜਾ ਲੈ ਲਿਆ
ਹਾਂ ਵੀ ਸਮਾਨ ਗੋਹਾ ਆਪਣਾ ਹੋਊਗਾ ਤੂੜੀ ਵੀ ਆਪਣੀ ਹੋਊ ਜਿਹੜੀ ਵਿੱਚ ਪੈਂਦੀ ਹੈ
ਤੇ ਫਿਰ ਹੋਰ ਕੀ ਭਾਲਣਾ ਘੀ ਬਣਾ ਲੈ।
ਕੱਲੀ ਕੱਲੀ ਕਹਿੰਦੀ ਮੈਨੂੰ ਚਾਹ ਦੇ ਦਿਆ ਕਰੋ ਬਸ। ਜਾਂ ਰੋਟੀ ਕਦੇ ਕੀ ਕਹਿ- ਕੀ ਕਹਿਣਾ ਕਹਿੰਦੀ ਦੇ ਦਿਆ ਕਰੋ ਜੇ ਮੈਂ ਉਸ ਟਾਈਮ ਆ ਗਈ ਰੋਟੀ ਦੇ ਟਾਈਮ।
ਚਾਹ ਰੋਟੀ ਦਾ ਕੀ ਤੇ ਚਾਹ।
ਉਹਨਾਂ ਉਹ।
ਹਾਂ।
ਕਿਵੇਂ?
ਹਾਂ ਹਾਂ ਤਾਂ ਇਹਨਾਂ ਦਾ ਪਾਪ
ਦਰਖਤਾਂ ਦਾ ਪਾਪ ਹੀ ਆ ਹੋਰ।
ਖਾ ਲੈਂਦੇ ਆ।
ਤੇ ਹੋਰ?
ਅੱਗੇ ਆਪਣੇ ਤੈਨੂੰ ਨਹੀਂ ਪਤਾ ਹੈ।
ਹਾਂ ਹਾਂ।
ਟਾਹਲੀਆਂ ਹੁੰਦੀਆਂ ਸੀਗੀਆਂ।
ਹੂੰ।
ਉੱਧਰ ਤਾਂ ਝਾੜ ਤੱਕ ਹੁੰਦੀਆਂ ਸੀ।
ਹੂੰ।
ਉੱਧਰ ਹਾਂਕ ਵਾਲੇ ਤੋਂ ਪਰਾਂ ਤੱਕ ਆ ਪੱਟ ਲਿਆ
ਹਾਂ। ਤਾਈਓ ਤਾਂ ਕਹਿੰਦਾ ਤਾਈਓ ਤਾਂ ਲੋਕਾਂ ਦਾ ਬੇੜਾ ਬੈਠੀ ਜਾਂਦਾ।
ਹਾਂ।
ਦਰਖਤ ਹੀ ਜਦੋਂ ਪੱਟੀ ਜਾਂਦਾ।
ਆਪਣੇ ਮੱਥੇ ਟਾਹਲੀਆਂ ਬਹੁਤ ਹੁੰਦੀਆਂ ਨੇ।
ਨਾ ਮੈਨੂੰ
ਸਾਰੀਆਂ ਪੱਟ ਲਈਆਂ।
ਬਾਪੂ ਦੱਸਦਾ ਸੀ ਕਹਿੰਦਾ ਜਿਹੜਾ ਬਾਈ ਹਰੀ ਸੀ ਨਾ ਹਨਾ ਤੇਰਾ ਪਿਓ ਉਹ ਦੱਸਦਾ ਸੀ ਕਿ ਕਹਿੰਦਾ ਦਰਖਤਾਂ 'ਚ ਜਾਨ ਹੁੰਦੀ ਆ।
ਹੂੰ। ਤੇ ਹੋਰ
ਹੂੰ, ਇਹ ਸੱਚੀ ਗੱਲ ਆ ਵੀ ਜਾਨ ਹੁੰਦੀ ਆ ਨਾ
ਨਹੀਂ ਜਾਣ ਹੁੰਦੇ ਛਾਂ ਨਹੀਂ ਦਿੰਦੇ ਆਪਾਂ ਨੂੰ।
ਆਹ ਦੇਖ ਲੈ ਮੰਜਾ ਹੁਣ ਤੇਰਾ ਡਾਹਿਆ ਵਾ ਜੇ ਛਾਂ ਨਾ ਹੁੰਦੀ ਕਿੱਥੇ ਡਾਹੁੰਦਾ ਮੰਜਾ?
ਤੇ ਹਾਂ ਕਿੱਥੇ ਰਾਹ ਦੇ
ਇਹ ਗੱਲ ਵੀ ਇਹ ਸਹੀ ਹੈ। ਤਾਂਹੀਓ ਤਾਂ ਲੋਕ ਭੁੱਖੇ ਮਰਦੇ ਆ।
ਸਾਡੀ ਲਾਵਾਂਗੇ ਚਾਹੇ ਨੰਮ
ਆ ਇੱਕ ਤਾਂ ਡੇਕ ਲੱਗੀ ਵੀ ਆਪਣੇ ਆਹ ਇੱਥੇ।
ਹਲਾ
ਹਾਂ ਆਹ ਤੇਰੇ ਕੋਲ ਜਿੱਥੇ ਪਹਿਲਾਂ ਮੰਜਾ ਡਾਹਿਆ ਸੀ। ਇੱਕ ਉਹ ਲੱਗੀ ਆ ਆ ਦੂਜੀ ਬੇ ਆ ਜਾਮਣ।
ਇਹ ਲੋਟ ਹੈ।
ਹੂੰ।
ਲੈ ਵੀ ਮੁੰਡਿਓ ਬਾਬੇ ਮਾੜੂ ਦਾ ਕਮਰਾ ਢਾਹ ਦਿੱਤਾ ਗਿਆ ਹੁਣ ਬਾਬੇ ਮਾੜੂ ਦਾ ਕਮਰਾ ਪੁਰਾਣੀ ਕੁਟਕਾ ਸੀ ਜਿਹੜੀ ਉਹਦੇ ਚੋਂ ਬਾਬੇ ਮਾੜੂ ਨੂੰ ਕੱਢ ਦਿੱਤਾ ਗਿਆ।
ਆਇਆ। ਲੈ। ਆਇਆ ਉਰੇ। ਰੋਜੀ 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 ਰੋਜੀ।
ਹੁਣ ਸਾਰਾ ਕਮਰਾ ਢਾਹ ਕੇ ਨਵੇਂ ਸਿਰੇ ਬਣਾਵਾਂਗੇ ਦੁਬਾਰੇ, ਹੋਰ ਬਣਾਵਾਂਗੇ ਛੱਤ।
ਆ ਲੈ ਫੜ।
ਇਹ ਚੌਂਦੀ ਸੀ ਛੱਤ, ਬਾਬੇ ਮਾੜੂ ਦੇ ਉੱਤੇ ਚੋਈ ਜਾਂਦੀ ਸੀ ਪਰ ਲੈ ਹੁਣ ਨਾਲ ਦੀ ਨਾਲ ਸੈਨੀਟਾਈਜ਼ਰ ਕਰਿਆ ਗਿਆ ਬਾਬੇ ਮਾੜੂ ਦਾ ਕਮਰਾ, ਫੇਰ ਛੱਤ ਪਾਈ ਜਾਵੇਗੀ।